ਦੁਕਾਨਦਾਰ ਨੂੰ ਇਹ ਲੋਕ
ਤੁਹਾਡਾ ਬਾਜ਼ਾਰ ਹੀ ਨਹੀਂ ਭੈਣ ਬੰਦ, ਅਸੀਂ ਛੋਟੇ ਬਾਜ਼ਾਰ ਤੋਂ ਆਏ ਹੋਵੇ, ਸਾਹਮਣੇ ਦੁਕਾਨਾਂ ਖੋਲ ਕੇ ਬੈਠੇ ਨੇ। ਆਹੋ, ਸਿੱਧੀ ਗੱਲ ਆ ਪੰਜਾਬੀ ਦੀ ਭਾਈ ਹੈ।
ਅੱਗੇ ਨਾ ਹੋਏਗਾ ਫੇਰ ਹੀ ਕੰਮ ਮੁੱਕਣਾ। ਇਹ ਦੋ ਦਿਨਾਂ ਦਾ ਬੰਦ ਰਹਿਣ ਦਿਓ, ਬੰਦ ਕੋਈ।
ਲਾਲੇ।
ਉਹਦਾ ਵਾਧਾ।
ਦੇ ਵਿੱਚ ਆ ਕੇ ਇੱਥੋਂ ਤੱਕ ਕਿ ਸ਼ਟਰ ਤੱਕ ਪੁੱਟ ਦਿੱਤੇ ਲੋਕਾਂ ਦੇ, ਤੇ ਬੜੀ ਹੀ ਸ਼ਰਮਨਾਕ ਘਟਨਾ ਇਹਨਾਂ ਨੇ ਕੀਤੀ ਹੈ ਬਿਨਾਂ ਨੋਟਿਸ ਦਿੱਤੇ, ਕਿਉਂਕਿ ਦੁਕਾਨਦਾਰ ਨੂੰ ਇਹ ਲੋਕ ਕਮਜ਼ੋਰ ਨਾ ਸਮਝਣ। ਦੁਕਾਨਦਾਰ
ਕਰ ਲੈਣਾ।
ਮੇਰਾ ਇਹ ਸਮਾਨ ਲੱਗਾ ਮੇਰੇ ਉਹਦੇ ਵਿੱਚ ਸਾਰਾ ਕੁਝ ਤੇ ਮੇਰੇ ਪਹਿਲਾਂ ਬਾਅਦ ਪੰਜ ਹਜ਼ਾਰ ਔਰ ਕਿਹੜੇ ਕਿਹੜੇ ਬੰਦੇ ਨੇ ਰੈਂਟ ਦਾ ਮੁੱਦਾ ਸਾਰੇ ਦੁਕਾਨਦਾਰਾਂ ਦਾ ਇਨਕਰੋਚਮੈਂਟ ਦਾ ਹੈਗਾ ਕਿ ਉਹ 'ਚ ਦਸ ਪਰਸੈਂਟ ਸਾਡਾ ਹਿੱਸਾ, ਨੱਬੇ ਪਰਸੈਂਟ ਹਿੱਸਾ ਇਨਕਰੋਚਮੈਂਟ ਦਾ ਵਾ ਹੈਗਾ।
ਅੱਜ ਅੱਧੀ ਰਾਤ ਨੂੰ ਜੋ ਕਾਰਵਾਈ ਕਮੇਟੀ ਘਰ ਨੇ ਔਰ ਏਡੀਸੀ ਸਾਹਿਬ ਦੀ ਰਹਿਨਮਾਈ ਜੋ ਗੁਰਦਾਸਪੁਰ ਦੁਕਾਨਦਾਰਾਂ ਦੇ ਨਾਲ ਧੱਕਾ ਹੋਇਆ, ਮੈਂ ਉਹਦੀ ਨਿਖੇਧੀ ਕਰਦਾ, ਕਿਉਂਕਿ ਦਿਨ ਦੇ ਟਾਈਮ ਕਾਰਵਾਈਆਂ ਹੁੰਦੀਆਂ ਨੇ, ਰਾਤ ਦੇ ਟਾਈਮ ਚੋਰਾਂ ਵਾਂਗੂ ਇਹ ਕਾਰਵਾਈਆਂ ਠੀਕ ਨਹੀਂ ਲੱਗਦੀਆਂ। ਕਿਸੇ ਦਾ ਅੰਦਰ ਸਮਾਨ ਪਿਆ, ਕਿਸੇ ਦਾ ਫਰੂਟ ਪਿਆ, ਕਿਸੇ ਦੇ ਅੰਦਰ ਪੈਸੇ ਪਏ ਦੇ, ਕਾਊਂਟਰ ਤੱਕ ਚੁੱਕ ਕੇ ਲੈ ਗਏ ਨੇ। ਇਹ ਇਹਦੀ ਬਰਦਾਸ਼ਤ ਨਹੀਂ ਕੀਤਾ ਜਾਏਗਾ। ਜੋ ਇਹਨਾਂ ਨੇ ਕਾਰਵਾਈ ਕੀਤੀ ਹੈ, ਆਪਾਂ ਵਪਾਰ ਮੰਡਲ ਗੁਰਦਾਸਪੁਰ ਉਹਨਾਂ ਦੀ ਨਿਖੇਧੀ ਕਰਦੇ ਹਾਂ ਔਰ ਨਾਲ ਦੀ ਨਾਲ ਹੀ ਤਾੜਨਾ ਕਰਦੇ ਹਾਂ ਕਿ ਇਹੋ ਜਿਹੀਆਂ ਕਾਰਵਾਈਆਂ ਬੰਦ ਕਰਨ, ਨਹੀਂ ਤਾਂ ਬਹੁਤ ਵੱਡੇ ਪੱਧਰ ਤੇ ਸੰਘਰਸ਼ ਜਿਹੜਾ ਕੀਤਾ ਜਾਵੇਗਾ। ਮੈਂ ਏਡੀਸੀ ਸਾਹਿਬ, ਮਾਨਯੋਗ ਐਸਐਸਪੀ ਸਾਹਿਬ, ਮਾਨਯੋਗ ਡੀਸੀ ਸਾਹਿਬ ਨੂੰ ਬੇਨਤੀ ਕਰਦਾ ਕਿ ਇਹੋ ਜਿਹੀਆਂ ਕਾਰਵਾਈਆਂ ਤੇ ਨੱਥ ਪਾਣ। ਅਗਰ ਸ਼ਹਿਰ ਦੀ ਕੋਈ ਇੰਕਰੋਚਮੈਂਟ ਦੀ ਜਾਂ ਕੋਈ ਤੁਹਾਨੂੰ ਟ੍ਰੈਫਿਕ ਦੀ ਸਮੱਸਿਆ ਤੇ ਸਾਡੇ ਨਾਲ ਮੀਟਿੰਗ ਕਾਲ ਕਰਨ, ਅਸੀਂ ਇਹਨੂੰ ਸਮੱਸਿਆ ਦਾ ਹੱਲ ਦੱਸਾਂਗੇ ਵੀ ਕਿਸ ਤਰੀਕੇ ਦੇ ਨਾਲ ਇਹ ਹੱਲ ਹੁੰਦੇ ਨੇ। ਅੱਜ ਅਫਸਰ ਕੋਈ ਸੁਣ ਕੇ ਗੱਲ ਰਾਜੀ ਨਹੀਂ। ਗੁਰਦਾਸਪੁਰ ਸ਼ਹਿਰ ਦੇ ਅੰਦਰ ਕਿੰਨੀਆਂ ਚੋਰੀਆਂ ਹੋਈਆਂ, ਕੋਈ ਟਰੇਸ ਨਹੀਂ ਹੋਈ। ਕਿੰਨੀ ਸਨੈਚਿੰਗ ਹੋ ਰਹੀ ਹੈ, ਕੋਈ ਬੰਦਾ ਨਹੀਂ ਫੜਿਆ ਜਾ ਰਿਹਾ। ਕਿੰਨੇ ਮੋਟਰਸਾਈਕਲ ਚੋਰੀ ਹੋ ਰਹੇ ਨੇ, ਕਿੰਨੀਆਂ ਫਿਰੌਤੀਆਂ ਜਾ ਰਹੀਆਂ ਨੇ। ਪੰਜਾਬ ਦੇ ਵਿੱਚ ਹਾਲਾਤ ਕਿਹੋ ਜਿਹੇ ਬਣੇ, ਤੁਹਾਡੇ ਕੋਲ ਛੁਪੇ ਨਹੀਂ ਹੈ। ਇਸ ਕਰਕੇ ਮੈਂ ਇਹ ਅਸੀਂ ਤਾਂ ਅੱਗੇ ਹੀ ਮਰੇ ਪਏ ਹਾਂ।
ਕੋਈ ਨੋਟਿਸ ਜਾਰੀ ਕੀਤਾ ਗਿਆ ਤੋੜਨ ਤੋਂ ਬਾਅਦ?
ਕੋਈ ਇਹਨਾਂ ਨੇ ਨੋਟਿਸ ਨਹੀਂ ਜਾਰੀ ਕੀਤਾ। ਦਿਨ ਦੇ ਟਾਈਮ ਆਂਦੇ, ਦੁਕਾਨਦਾਰਾਂ ਨੂੰ ਨੋਟਿਸ ਦਿੰਦੇ ਤੇ ਦੋ ਦਿਨ ਦੇ ਅੰਦਰ ਅੰਦਰ ਸਮਾਨ ਤੂੰ ਆਪਣਾ ਅੰਦਰ ਕਰ ਲੈ। ਜੇ ਇਹ ਨਾ ਕਰਦੇ ਤੇ ਗੁਨਾਹਗਾਰ ਸੀ।
ਕੱਲ ਇੱਕ ਨਾਲ ਅਨਾਉਂਸਮੈਂਟ ਕਰਾਈ ਗਈ ਸੀ ਕਿ ਇਨਕਰੋਚਮੈਂਟ ਨੂੰ ਲੈ ਕੇ, ਉਹ ਕੀ ਸੀ ਅਨਾਉਂਸਮੈਂਟ, ਉਹਦੇ ਬਾਰੇ?
ਅਨਾਉਂਸਮੈਂਟ ਕਰਾਈ ਸੀ। ਅਨਾਉਂਸਮੈਂਟ ਕਿਹਨਾਂ ਵਾਸਤੇ ਕਰਾਈ ਸੀ? ਅਸੀਂ ਤਾਂ ਸਥਾਈ ਲੋਕ ਹਾਂ, ਅਸੀਂ ਪ੍ਰਾਪਰਟੀ ਟੈਕਸ ਦਿੰਦੇ ਹਾਂ, ਅਸੀਂ ਬਿਜਲੀ ਦੇ ਬਿੱਲ ਦਿੰਦੇ ਹਾਂ, ਅਸੀਂ ਟੈਕਸਾਂ ਦਿੰਦੇ ਹਾਂ। ਅਨਾਉਂਸਮੈਂਟ ਕਿਹਦੇ ਵਾਸਤੇ? ਜਿਨ੍ਹਾਂ ਸੜਕਾਂ ਜਾਮ ਕੀਤੀਆਂ ਨੇ, ਜਿਨ੍ਹਾਂ ਸੜਕਾਂ ਤੇ ਰੇਹੜੀਆਂ ਲਾ ਕੇ ਦੋ ਹਜ਼ਾਰ ਰੇਹੜੀ ਜਿਹੜੀ ਲੱਗੀ ਹੈ, ਸੜਕਾਂ ਤੇ ਜਾਮ ਕੀਤੀਆਂ ਫੋਰ ਵੀਲਰਾਂ ਨੇ। ਅਗਰ ਇਹੀ ਹੱਲ ਤਰੀਕੇ ਨਾਲ ਸਾਨੂੰ ਕਹਿਣ ਤੇ ਅਸੀਂ ਇਹਦਾ ਹੱਲ ਕੱਢੀਏ। ਅੱਜ ਜੋ ਗੁਰਦਾਸਪੁਰ ਸ਼ਹਿਰ ਦੇ ਵਪਾਰੀਆਂ ਨਾਲ ਧੱਕਾ ਕੀਤਾ ਵਾ, ਇਹ ਸਹਿਣ ਨਹੀਂ ਹੋਵੇਗਾ। ਅਗਲਾ ਸਟੈਪ ਅਸੀਂ ਵੇਖਦੇ ਹਾਂ। ਤੁਹਾਨੂੰ ਇਹ ਗੱਲ ਦੱਸਤੀ ਹੈ ਕਿ ਸਾਡੀ ਪਹਿਲੀ ਡਿਮਾਂਡ ਇਹ ਹੈ ਕਿ ਈਓ ਸਾਹਿਬ, ਏਡੀਸੀ ਸਾਹਿਬ, ਜਿਨ੍ਹਾਂ ਦੀ ਰਹਿਨਮਾਈ 'ਚ ਇਹ ਧੱਕਾ ਕੀਤਾ ਗਿਆ, ਅਗਰ ਉਹ ਲੋਕ ਸਾਡੇ ਇਹ ਜਿੰਨੇ ਦੁਕਾਨਦਾਰ ਭਰਾ ਨੇ, ਇਹਨਾਂ ਨੂੰ ਆ ਕੇ ਸੈਟੀਸਫਾਈ ਨਹੀਂ ਕਰਦੇ, ਆਪਣੀ ਗਲਤੀ ਨਹੀਂ ਮੰਨਦੇ, ਤੇ ਫਿਰ ਅਸੀਂ ਅਗਲਾ ਸਟੈਪ ਜਿਹੜਾ ਵਪਾਰ ਮੰਡਲ ਚੁੱਕਾਂਗੇ। ਇਹਦੇ ਵਿੱਚ ਅਸੀਂ ਕੋਈ ਵੱਡਾ ਸੰਘਰਸ਼ ਕਰਾਂਗੇ ਫਿਰ ਅਸੀਂ।
ਅਧਿਕਾਰੀ ਆਇਆ ਕੋਈ ਹਲੇ ਤੱਕ ਜਾਂ?
ਅਜੇ ਤੱਕ ਕੋਈ ਅਧਿਕਾਰੀ ਨਹੀਂ ਆਇਆ। ਐਸਐਚਓ ਸਾਹਿਬ ਆਏ ਨੇ ਤੇ ਮਾਨ ਸਾਡੇ ਡੀਐਸਪੀ ਸਾਹਿਬ ਆਏ ਨੇ, ਉਹਨਾਂ ਨੇ ਵੀ ਇਹ ਕਿਹਾ ਵਾ ਕਿ ਬਹੁਤ ਗਲਤ ਕੀਤਾ ਗਿਆ ਵਾ, ਇੱਕ ਤਰਫਾ ਕੀਤਾ ਗਿਆ ਵਾ। ਤੁਸੀਂ ਦੇਖੋ, ਉਹ ਦੁਕਾਨ ਦਾ ਸ਼ਟਰ ਤੱਕ ਤੋੜਤਾ, ਇਹਦੇ ਦੁਕਾਨ ਦਾ ਲੈਂਟਰ ਤੱਕ ਤੋੜਤਾ ਗਿਆ। ਇਹਦੀ ਭਰਪਾਈ ਕੌਣ ਕਰੇਗਾ? ਤੁਸੀਂ ਸਾਰੇ ਪ੍ਰੈਸ ਵਾਲੇ ਆਇਓ, ਸਾਰੀਆਂ ਫੋਟੋਆਂ ਜਿਹੜੀਆਂ ਪਾਓ, ਕਿਸ ਤਰੀਕੇ ਦਾ ਨੁਕਸਾਨ ਕੀਤਾ ਗਿਆ। ਜੇ ਸੈਂਟਰ 'ਚ ਦੋ ਬੈਂਚ ਚੁੱਕੇ ਗਏ ਨੇ, ਸਾਈਡ ਵਾਲੇ ਕਿਉਂ ਨਹੀਂ ਚੁੱਕੇ ਗਏ? ਕਿਉਂ ਉੱਥੇ ਮੱਛੀ ਮਿਲਦੀ ਹੈ? ਕਿਉਂ ਉੱਥੇ ਸਮਾਨ ਮਿਲਦਾ ਵਾ? ਕਿਉਂ ਨਹੀਂ ਚੁੱਕੇ ਗਏ? ਮੈਂ ਕਹਿੰਦਾ ਜੇ ਇੱਕ ਲਾਈਨ ਦੇ ਵਿੱਚ ਆ ਮੈਂ ਵੇਖਿਆ ਛੋਟੇ ਛੋਟੇ ਥੜੇ ਤੋੜ ਕੇ ਇਹਨਾਂ ਨੂੰ ਜਿਹੜੇ ਮਨ ਨੂੰ ਸ਼ਾਂਤੀ ਮਿਲੀ ਹੈ ਨਾ, ਇਹ ਚੰਗੀ ਗੱਲ ਨਹੀਂ ਹੈ। ਇਹ ਸਾਡੇ ਵਿੱਚੋਂ ਨੇ, ਸਾਡੇ ਵਿੱਚੋਂ ਰਹਿਣ ਵਾਲੇ ਨੇ, ਤੇ ਇਸ ਕਰਕੇ ਮੈਂ ਇਹਨਾਂ ਨੂੰ ਇਹ ਗੱਲ ਕਹਿਣਾ ਕਿ ਕੋਈ ਵੀ ਕਾਰਵਾਈ ਕਰਨ ਤੋਂ ਪਹਿਲਾਂ ਅਫਸਰਾਂ ਦੇ ਨਾਲ ਕਰੋ, ਪਰ ਆਪਣਾ ਸ਼ਹਿਰ ਦਾ ਵੀ ਵੇਖੋ, ਤੇ ਜੇ ਕਰਨੀ ਹੈ ਤੇ ਇੱਕ ਤਰਫਾ ਕਰੋ। ਵਿੱਚੋਂ ਛੱਡ ਛੱਡ ਕੇ ਜੋ ਕਰਦੇ ਨੇ, ਫਿਰ ਅਸੀਂ ਵਿੱਚੋਂ ਫੜ ਫੜ ਕੇ ਕਰਾਂਗੇ ਵੀ ਸਾਡੇ ਕੋਲ ਬਰਦਾਸ਼ਤ ਨਹੀਂ ਹੋਣਾ।
ਮੇਰਾ ਨਾਮ ਅਜੇ ਕੁਮਾਰ ਆ, ਇਹ ਮੇਰੀ ਦੁਕਾਨ ਆ ਬਿਹਾਰੀ ਲਾਲ ਫਿਸ਼ ਸ਼ੋਪ। ਸਰ, ਆਪਾਂ ਸਵੇਰੇ ਪੰਜ ਵਜੇ ਦੇ ਪੰਜ ਵਜੇ ਦੇ ਸਵੇਰੇ ਸਰ ਇੱਥੇ ਇਕੱਠੇ ਹੋਏ ਆ। ਕਮੇਟੀ ਘਰ ਵਾਲੇ, ਡੀਸੀ ਸਾਹਿਬ, ਏਡੀਸੀ ਸਾਹਿਬ ਸਾਰੇ ਇਕੱਠੇ ਹੋ ਕੇ ਸਵੇਰ ਦਾ ਸਮਾਨ ਸਮੂਹ ਚੁੱਕਣ ਦੀ ਮੁਹਿੰਮ ਚਲਾਈ ਦੀ ਇਹਨਾਂ ਨੇ। ਆਪਾਂ ਸਰ ਪੰਜ ਵਜੇ ਇੱਥੇ ਆਣ ਕੇ ਆਪਣਾ ਸਾਰਾ ਸਮਾਨ ਜੋ ਸਾਡਾ ਬਾਹਰ ਲੱਗਿਆ ਦਾ ਸੀ, ਅਸੀਂ ਸਾਰਾ ਸਮਾਨ ਇਕੱਠਾ ਕੁੱਠਾ ਕਰਕੇ ਪਿੱਛੇ ਕੀਤਾ ਵਾ। ਫਿਰ ਵੀ ਸਰ ਆ ਕੇ ਸਾਡੀਆਂ ਦੁਕਾਨਾਂ ਢਾਈਆਂ ਗਈਆਂ, ਸਾਡੀਆਂ ਸ਼ੈੱਡਾਂ ਸਾਰੀਆਂ ਢਾਹ ਵਾ, ਜਿਹੜਾ ਕੋਈ ਕੋਈ ਕੰਮ ਵੀ ਨਹੀਂ ਆ। ਇਹਨਾਂ ਨੇ ਸਾਨੂੰ ਦੱਸਿਆ ਕਿ ਟ੍ਰੈਫਿਕ ਦੀ ਸਮੱਸਿਆ ਵਾ। ਟ੍ਰੈਫਿਕ ਦੀ ਸਮੱਸਿਆ ਸਰ ਸੜਕਾਂ ਤੇ ਆ, ਛੱਤਾਂ ਤੇ ਤੇ ਟ੍ਰੈਫਿਕ ਦੀ ਕੋਈ ਸਮੱਸਿਆ ਨਹੀਂ ਨਾ। ਠੀਕ ਆ ਜੀ, ਤੁਸੀਂ ਗੱਡੀਆਂ ਬੰਦ ਕਰਾਓ। ਫਿਰ ਇਹਨਾਂ ਨੇ ਸਰ ਸਮਾਨ ਤੇ ਢਾਇਆ, ਸਾਡੀਆਂ ਦੁਕਾਨਾਂ ਵੀ ਤੋੜ ਦਿੱਤੀਆਂ ਹੈਗੀਆਂ।
ਹਾਂਜੀ ਹਾਂਜੀ।
ਸਾਡੀਆਂ ਸਾਹਿਬ ਜੀ ਦੁਕਾਨਾਂ ਵੀ ਤੋੜਤੀਆਂ, ਸਾਡਾ ਸਾਰਾ ਸਮਾਨ ਤੋੜਤਾ। ਸਾਡਾ ਚਾਰ ਮਹੀਨੇ ਦਾ ਕੰਮ ਹੁੰਦਾ ਵਾ ਜੀ ਇੱਕ ਸਾਲ ਦੇ ਵਿੱਚ।
ਕੋਈ ਨੋਟਿਸ ਜਾਰੀ ਕੀਤਾ ਗਿਆ?
ਸਰ ਕੁਝ ਵੀ ਨਹੀਂ ਕੀਤਾ ਉਹਨਾਂ ਨੇ, ਕੁਝ ਵੀ ਨਹੀਂ ਸਰ, ਕੋਈ ਨੋਟਿਸ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਕੱਲ ਇੱਕ ਅਨਾਉਂਸਮੈਂਟ ਕਰਦੇ ਪਏ।
ਸਰ ਲੌਸਮੈਂਟ ਹੋਈ ਆ, ਨਾਰਮਲੀ ਹੋਈ ਆ, ਅੱਗੇ ਵੀ ਹੁੰਦੀ ਆ, ਠੀਕ ਆ। ਸਮਾਨ ਹੁੰਦਾ ਸੀ ਪਿੱਛੇ ਕਰ ਦਿੰਦੇ ਆ, ਗੱਲ ਮੁੱਕਦੀ ਆ, ਪਰ ਤੋੜਨ ਦਾ ਤਾਂ ਸਰ ਕੋਈ ਹੱਕ ਨਹੀਂ ਨਾ ਬਣਦਾ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਸਰ ਸਾਡਾ ਲੱਖ ਡੇਢ ਲੱਖ ਦਾ ਨੁਕਸਾਨ ਕਰਤਾ। ਦੇਖੋ ਸਾਡੀ ਤਾਂ ਦੁਕਾਨ ਹੀ ਤੋੜਤੀ ਆ ਸਰ।
ਕੰਮ ਦਾ ਕਿੰਨਾ ਨੁਕਸਾਨ ਹੋਇਆ?
ਕੰਮ ਸਰ ਸਾਡਾ ਅੰਦਰ ਕਿੰਨਾ ਮਾਲ ਲੱਗਾ ਪਿਆ, ਜਿਹੜਾ ਕੋਈ ਨੁਕਸਾਨ ਹੋ ਗਿਆ ਸਾਰਾ, ਜਿਹੜਾ ਵਿਕਣਾ ਹੀ ਨਹੀਂ, ਅੱਜ ਦੁਕਾਨਾਂ ਹੀ ਨਹੀਂ ਖੁੱਲਣੀਆਂ। ਵੇਖੋ ਸਾਡਾ ਸਾਰਾ ਸਮਾਨ ਹੀ ਤੋੜ ਕੇ ਲੈ ਗਏ ਆ ਜੀ, ਅਸੀਂ ਕਿੱਦਾਂ ਕੰਮ ਚਲਾਵਾਂਗੇ
ਭਾਈ ਸ਼ਹਿਰ 'ਚ ਇਹੀ ਦੁਕਾਨ ਲੱਭੀਆਂ, ਹੋਰ ਸ਼ਹਿਰ ਸਾਹਮਣੇ ਦੇਖੋ ਟੀਨਾ।
ਸਾਰਾ?
ਤੁਹਾਡੀ ਵੀ
ਦੱਸੋ ਭਾਜੀ।
ਦੇਖੋ ਸਰ, ਆਲਾ ਦੁਆਲਾ ਝਾਤੀ ਮਾਰੋ ਤੁਸੀਂ, ਸਾਰੇ ਟੀਨਾਂ ਲੱਗੀਆਂ, ਸਿਰਫ ਸਾਡੀਆਂ ਤੋੜੀਆਂ ਗਈਆਂ। ਇਹ ਵੇਖੋ ਸਾਰੇ ਪਾਸੇ ਪੂਰੇ ਬਾਜ਼ਾਰ 'ਚ, ਸਾਰੇ ਸ਼ਹਿਰ 'ਚ ਟੀਨਾਂ ਲੱਗੀ ਨੇ, ਸਿਰਫ ਸਾਨੂੰ ਟਾਰਗੇਟ ਕੀਤਾ ਜਾਂਦਾ ਸਰ ਹਰ ਵਾਰੀ।
ਸਿਰਫ ਮੱਛੀ ਵਾਲਿਆਂ ਨੂੰ ਟਾਰਗੇਟ ਕੀਤਾ ਜਾਂਦਾ,
ਸਰ ਟਾਰਗੇਟ ਕੀਤਾ ਗਿਆ।
ਸਰ ਟਾਰਗੇਟ ਕੀਤਾ ਗਿਆ, ਸ਼ਰੇਆਮ ਕੀਤਾ ਗਿਆ ਵਾ। ਇਹਦਾ ਅਸੀਂ ਵਿਰੋਧ ਕਰਾਂਗੇ।
ਮੱਛੀ ਵਾਲਿਆਂ ਨੂੰ ਟਾਰਗੇਟ ਕੀਤਾ ਜਾਂਦਾ ਬਸ।
ਸਾਡਾ ਹਰਜਾਨਾ ਭਰਿਆ ਜਾਏ, ਅਸੀਂ ਇਹਦੀ ਕਾਨੂੰਨੀ ਕਾਰਵਾਈ ਮੰਗਦੇ ਆ ਪ੍ਰਸ਼ਾਸਨ ਕੋਲ ਵੀ ਸਾਨੂੰ ਹੱਕ ਦਿੱਤਾ ਜਾਏ।
ਕੀ ਲੱਗਦਾ ਕਿ ਇਹ ਕਿਸੇ ਦਬਾਅ ਹੇਠ ਕੀਤਾ ਇਹਨਾਂ ਨੇ?
ਸਰ ਟਾਰਗੇਟ ਕੀਤਾ, ਸ਼ਰੇਆਮ ਟਾਰਗੇਟ ਕੀਤਾ ਸਰ।
ਹੋਈ ਆ ਜੀ, ਜਿਹੜਾ ਟਾਰਗੇਟ ਨਹੀਂ ਹੁੰਦਾ।
ਸਿਰਫ ਤੁਸੀਂ ਆਪ ਸਿਆਣੇ ਹੋ ਸਰ, ਦੁਕਾਨਾਂ ਤੋੜਨਾ ਤੇ ਕੋਈ ਕਿਸੇ ਕਿਸੇ ਵੀ ਕਿਸੇ ਵੀ ਕਾਨੂੰਨ ਦੇ ਵਿੱਚ ਇਹ ਨਹੀਂ ਲਿਖਿਆ ਕਿ ਬੰਦਾ ਘਰ ਸੁੱਤਾ ਹੈ ਤੁਸੀਂ ਉਹਦੀ ਦੁਕਾਨ ਤੋੜ ਦਿਓ।
ਆ ਕੈਮਰਾ ਮਾਰੋ, ਕੰਧ ਤੇ ਕੰਧ ਕੰਧ ਤੋੜਦੀ ਹੈ।
ਇਹ ਤੇ ਸਰ ਕੋਈ ਸਰਾਸਰ ਗੁੰਡਾਗਰਦੀ ਆ।
ਭਾਈ ਪੰਜ ਵਜੇ ਥੋੜੀ ਆਫਿਸ ਖੁੱਲ ਜਾਂਦਾ ਡਿਊਟੀ।